ਡੀਸੀ ਦਫ਼ਤਰਾਂ ਦੇ ਮੂਹਰੇ ਧਰਨਾ ਦੇ ਰਹੇ ਹਾਂ, ਕਿਉਂਕਿ ਸਾਡੇ ਮਸਲੇ ਗੰਭੀਰ ਨੇ। ਪਿਛਲੇ ਸਮੇਂ ਤੋਂ ਤੁਹਾਨੂੰ ਬੁਲਾਰੇ ਦੱਸ ਹੀ ਗਏ ਨਾ ਕਿ ਕਿਵੇਂ ਹੜ੍ਹਾਂ ਨੇ ਵੱਡੀ ਪੱਧਰ ਤੇ ਨੁਕਸਾਨ ਕੀਤਾ, ਘਰਾਂ ਦੇ ਘਰ ਤਬਾਹ ਹੋ ਗਏ, ਫਸਲਾਂ ਤਬਾਹ ਹੋ ਗਈਆਂ, ਡੰਗਰ ਰੁੜ੍ਹ ਗਏ, ਨੌਜਵਾਨ ਰੁੜ੍ਹ ਗਏ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਰ ਇੱਥੋਂ ਦੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਹੜ੍ਹ ਮਾਰੇ ਲੋਕਾਂ ਦੇ ਨਾਲ ਮੁਆਵਜ਼ਾ ਤਾਂ ਕੀ ਦੇਣਾ ਸੀ, ਕੁਝ ਮਜ਼ਾਕ ਕਰ ਰਹੀ ਆ। ਸਰਕਾਰ ਕਹਿ ਰਹੀ ਆ ਕਿ 1600 ਕਰੋੜ ਰੁਪਈਆ ਅਸੀਂ ਮੁਆਵਜ਼ਾ ਉਹ ਦੇਵਾਂਗੇ ਹੜ੍ਹ ਮਾਰੇ ਵਿਅਕਤੀਆਂ ਨੂੰ, ਪਰ 16,000 ਕਰੋੜ ਦਾ ਕੁਝ ਵੀ ਨਹੀਂ ਬਣਨਾ। ਸਾਡੀ ਮੰਗ ਆ ਕਿ ਘੱਟੋ ਘੱਟ ਸੈਂਟਰ ਸਰਕਾਰ 1 ਲੱਖ ਕਰੋੜ ਰੁਪਈਆ ਜਿਹੜਾ ਉਹ ਦੇਵੇ। ਭਗਵੰਤ ਮਾਨ ਨੇ ਸੈਂਟਰ ਤੋਂ ਮੰਗਿਆ 50,000 ਰੁਪਈਆ ਮੁਆਵਜ਼ਾ ਪ੍ਰਤੀ ਏਕੜ, ਤੇ ਕਿਸਾਨਾਂ ਨੂੰ ਦੇ ਰਿਹਾ 20,000 ਰੁਪਈਆ ਪ੍ਰਤੀ ਏਕੜ। ਵੀ ਜਿਹੜੇ ਇਹੀ ਮੰਗ ਆ, ਇਹ ਕਿਸਾਨਾਂ ਤੇ ਢੁਕਵੀਂ ਨਹੀਂ, ਕਿਸਾਨਾਂ ਦਾ ਮੁਆਵਜ਼ਾ ਪੂਰਾ ਨਹੀਂ ਹੁੰਦਾ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੰਗ ਕਰਦੇ ਹਾਂ ਕਿ 70,000 ਰੁਪਈਆ ਪ੍ਰਤੀ ਏਕੜ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜੇ ਕਿਸਾਨਾਂ ਦੀ ਅਗਲੀ ਫਸਲ ਵੀ ਮਰਦੀ ਆ, ਕਣਕ ਨਹੀਂ ਬੀਜੀ ਜਾਂਦੀ, ਭੋਏਂ ਤਿਆਰ ਨਹੀਂ ਹੁੰਦੀ, ਤਾਂ ਉਹਦੇ ਲਈ 1,40,000 ਰੁਪਈਆ ਪ੍ਰਤੀ ਏਕੜ ਦਿੱਤਾ ਜਾਵੇ। ਜਿਹੜੀ ਸਿੱਟ ਆ, ਜਿਵੇਂ ਸਰਕਾਰ ਨੇ ਪੱਲਾ ਝਾੜ ਲਿਆ ਵੀ ਜਿਸ ਦਾ ਰੇਤ ਉਸ ਦਾ ਖੇਤ ਆ, ਜਿਹੜਾ ਉਹ ਰੇਤ ਆ ਉਹ ਕਿਸੇ ਕੰਮ ਨਹੀਂ ਆਉਂਦਾ। ਇਸ ਲਈ ਸਰਕਾਰ ਨੇ ਸਾਡੇ ਲੋਕਾਂ ਨੂੰ, ਕਿਸਾਨਾਂ ਨੂੰ ਮੂਰਖ ਬਣਾਉਣ ਦੇ ਵਾਸਤੇ ਕਹਿ ਤਾ ਵੀ ਰੇਤਾ ਕੱਢੋ, ਰੇਤਾ ਵੇਚੋ, ਰੇਤਾ ਵਿਕਦਾ ਹੀ ਨਹੀਂ, ਨਾ ਉਹ ਕਿਤੇ ਕੰਮ ਆਉਂਦਾ। ਸਾਡੀ ਇਹ ਮੰਗ ਆ ਕਿ ਰੇਤਾ ਚੱਕਣ ਦੇ ਲਈ 20,000 ਰੁਪਈਆ ਪ੍ਰਤੀ ਏਕੜ ਸਰਕਾਰ ਦੇਵੇ। ਦੂਜਾ ਇਹ ਕਿ ਜਿਹੜਾ ਹੜ੍ਹਾਂ ਦਾ ਨੁਕਸਾਨ ਹੋਇਆ ਜਾਂ ਹੜ੍ਹ ਆਏ ਨਾ, ਇਹ ਕੋਈ ਕੁਦਰਤੀ ਕਰੋਪੀ ਨਹੀਂ ਗੀ। ਜਿਵੇਂ ਸਰਕਾਰ ਮੀਡੀਆ ਵਿੱਚ ਪ੍ਰਚਾਰ ਰਹੀ ਆ ਕਿ ਕੁੜੀਆ ਇਹ ਕੁਦਰਤੀ ਕਰੋਪੀ ਆ, ਇਹ ਕੁਦਰਤ ਲਿਆ ਗਏ, ਹੜ੍ਹ ਜਾਣ ਬੁੱਝ ਕੇ ਲਿਆਂਦੇ ਗਏ ਨਾ, ਕਿਉਂਕਿ ਨਾ ਤਾਂ ਇਹਨਾਂ ਨੇ ਅੱਜ ਤੱਕ ਡੈਮਾਂ ਦੇ ਵਿੱਚ ਜਾਣੀ ਉਹਨਾਂ ਦੀ ਸਫਾਈ ਕੀਤੀ ਆ। ਡੈਮਾਂ ਦਾ ਪੱਧਰ ਜ਼ਮੀਨ ਦੇ ਪੱਧਰ ਦੇ ਬਰਾਬਰ ਆ ਗਿਆ, ਜਿਹਦੇ ਨਾਲ ਪਾਣੀ ਨੂੰ ਸਟੋਰ ਕਰਨ ਦੀ ਸ਼ਕਤੀ ਉਹਨਾਂ ਦੀ ਘਟ ਗਈ ਤੇ ਉਹ ਪਾਣੀ ਸਟੋਰ ਹੀ ਨਹੀਂ ਕਰ ਸਕੇ। ਐਵੇਂ ਜੇ ਕਿ ਸਤਲੁਜ ਦੇਖ ਲਓ, ਹੋਰ ਦਰਿਆ ਦੇਖ ਲਓ, ਉਹਨਾਂ ਦਾ ਵੀ ਇਹੀ ਹਾਲ ਆ ਕਿ ਦਰਿਆਵਾਂ ਦਾ ਲੈਵਲ ਜਿਹੜਾ ਹੈਗਾ ਉਹ ਜ਼ਮੀਨ ਦੇ ਬਰਾਬਰ ਆ ਗਿਆ। ਜਿੱਥੋਂ ਇਹ ਮਾਈਨਿੰਗ ਕਰਦੇ ਆ ਜਾਂ ਮਾਈਨਿੰਗ ਹੋ ਰਹੀ ਆ, ਉਹ ਕਿਨਾਰੇ ਡੂੰਘੇ ਹੋ ਗਏ, ਉੱਥੋਂ ਦਰਿਆਵਾਂ ਨੇ ਜਿਹੜਾ ਬੰਨ੍ਹ ਆ, ਜਿਹੜੇ ਦਰਿਆ ਉਹ ਟੁੱਟ ਗਏ, ਇਸ ਲਈ ਸਾਡਾ ਨੁਕਸਾਨ ਕੀਤਾ। ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਨਹਿਰੀ ਪਾਣੀ ਆ, ਦਰਿਆਵਾਂ ਦੇ ਵਿੱਚ ਬੰਨ੍ਹ ਮਾਰ ਕੇ, ਦਰਿਆਵਾਂ ਦਾ ਕੰਕਰੀਟ ਬੰਨ੍ਹ ਪੱਕੇ ਕਰਕੇ ਵਧੀਆ ਢੰਗ ਨਾਲ ਪੱਕੇ ਕੀਤੇ ਜਾਣ, ਦਰਿਆਵਾਂ ਦੀ ਸਫਾਈ ਕੀਤੀ ਜਾਵੇ, ਡੈਮਾਂ ਦੀ ਸਫਾਈ ਕੀਤੀ ਜਾਵੇ, ਤੇ ਜਿਹੜਾ ਪਾਣੀ ਆ ਉਹ 100% ਨਹਿਰੀ ਹੋਵੇ।
100% ਨਹਿਰੀ ਪਾਣੀ ਖੇਤੀਬਾੜੀ ਨੂੰ ਦਿੱਤਾ ਜਾਵੇ। ਡੈਮਾਂ ਦੇ ਵਿੱਚੋਂ ਨਹਿਰਾਂ ਕੱਢੀਆਂ ਜਾਣ, ਸਤਲੁਜ ਦਰਿਆ ਜਾਂ ਜਿਹੜੇ ਦਰਿਆ ਹੈਗੇ ਨਾ, ਉਹਨਾਂ ਵਿੱਚੋਂ ਨਹਿਰਾਂ ਨਵੀਆਂ ਕੱਢੀਆਂ ਨੇ। ਨਵੀਆਂ ਨਹਿਰਾਂ ਕੱਢ ਕੇ ਪਿੰਡਾਂ ਪੱਧਰ ਤੇ ਹਰੇਕ ਖੇਤ ਨੂੰ ਸਿੰਚਾਈ ਦਾ ਪਾਣੀ ਪੂਰੀ ਮਾਤਰਾ ਵਿੱਚ ਜਾਵੇ। ਇਹਦੇ ਨਾਲ ਨਾ ਤਾਂ ਧਰਤੀ ਹੇਠਲਾ ਪਾਣੀ ਦੀ ਬਚਤ ਹੋ ਸਕਦੀ ਆ ਤੇ ਨਾਲੇ ਕਿਸਾਨਾਂ ਨੂੰ ਪੀਣ ਵਾਲਾ ਪਾਣੀ ਸ਼ੁੱਧ ਮਿਲ ਸਕਦਾ ਤੇ ਨਾਲੇ ਜਿਹੜੀ ਕਿਸਾਨੀ ਆ ਉਹ ਆਪਦੀ ਧਰਤੀ ਦੇ ਜਿਹੜੇ ਤੱਤ ਨੇ ਪਾਣੀ ਤੋਂ, ਕੁਦਰਤੀ ਪਾਣੀ ਤੋਂ ਤੱਤ ਆ, ਉਹ ਜ਼ਮੀਨ ਨੂੰ ਮਿਲਣਗੇ, ਜ਼ਰੂਰੀ ਆ। ਦੂਜਾ ਰਿਹਾ ਪਰਾਲੀ ਵਾਲਾ। ਪਰਾਲੀ ਦਾ ਵੀ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਪਰਾਲੀ ਦਾ ਮਸਲਾ ਇਹ ਸਰਕਾਰ ਨੇ ਜਾਣਬੁੱਝ ਕੇ ਗਲ ਪਾਇਆ, ਕਿਉਂਕਿ ਸਰਕਾਰ ਕਹਿੰਦੀ ਆ ਪਰਾਲੀ ਨਾ ਫੂਕੋ, ਪਰਾਲੀ ਨਾਲ ਧੂੰਆਂ ਚੜ੍ਹਦਾ। ਸਾਡੇ ਦੋ ਸੀਜ਼ਨ ਹੁੰਦੇ ਨਾ, ਇੱਕ ਕਣਕਾਂ ਦਾ ਤੇ ਇੱਕ ਝੋਨੇ ਦਾ। ਉਹਦੇ ਵਿੱਚ ਵੀ 8% ਚੋਂ 1% ਸਾਡਾ ਕਿਸਾਨਾਂ ਦਾ ਧੂੰਆਂ। ਧੂੰਆਂ ਸਾਡਾ ਕਦੇ ਦਿੱਲੀ ਨਹੀਂ ਆਉਂਦਾ, ਧੂੰਆਂ ਸਾਡਾ ਕਦੇ ਪਾਕਿਸਤਾਨ ਨਹੀਂ ਆਉਂਦਾ ਨਾਲ ਲੱਗਦਾ। ਹਰਿਆਣਾ ਸਾਡਾ ਨਾਲ ਜਾਂਦਾ, ਹਰਿਆਣਾ ਸਰਕਾਰ ਨੇ ਨਹੀਂ ਰੌਲਾ ਪਾਇਆ ਵੀ ਧੂੰਆਂ ਆਉਂਦਾ ਸਾਡੇ, ਰਾਜਸਥਾਨ ਨੇ ਨਹੀਂ ਰੌਲਾ ਪਾਇਆ ਵੀ ਪੰਜਾਬ ਦਾ ਧੂੰਆਂ ਸਾਡੇ ਆ ਗਿਆ। ਸਿਰਫ ਤੇ ਸਿਰਫ ਪੰਜਾਬ ਨੂੰ ਬਦਨਾਮ ਕਰਨ ਵਾਸਤੇ, ਸਾਨੂੰ ਲੋਕਾਂ ਵਿੱਚੋਂ ਨਿਖੇੜਨ ਵਾਸਤੇ, ਇੰਟਰਨੈਸ਼ਨਲ ਪੱਧਰ ਬਦਨਾਮ ਕਰਨ ਵਾਸਤੇ ਸਰਕਾਰ ਦੀ ਇਹ ਕੋਝੀ ਸਾਜ਼ਿਸ਼ ਆ ਸਾਡੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ। ਅਸੀਂ ਚਾਹੁੰਦੇ ਆ ਕਿ ਕਿਸਾਨ ਅੱਗ ਨਹੀਂ ਲਾਉਂਦੇ ਪਰਾਲੀ ਨੂੰ, ਮੰਨ ਲੈਂਦੇ ਆ, ਪਰ ਸਾਨੂੰ ਜਿਹੜੇ ਛੋਟੇ ਕਿਸਾਨ ਆ, ਨਾ ਤਾਂ ਉਹਨਾਂ ਕੋਲ ਟਰੈਕਟਰ ਆ, ਨਾ ਉਹਨਾਂ ਕੋਲ ਕੋਈ ਸੰਦ ਆ, ਨਾ ਉਹਨਾਂ ਕੋਈ ਵਾਹੀ ਯੋਗ ਆ, ਨਾ ਉਹਨਾਂ ਨੂੰ ਪਰਾਲੀ ਨੂੰ ਨਸ਼ਟ ਕਰਨ ਦਾ ਕੋਈ ਉਹਨਾਂ ਕੋਲ ਸਾਧਨ ਆ, ਤਾਂ ਸਰਕਾਰ ਘੱਟੋ ਘੱਟ ਉਹਨਾਂ ਨੂੰ ਮਸ਼ੀਨਰੀ ਦੇਵੇ। ਜਿਹੜੀ ਹੁਣ ਪੂਸਾ ਕਿਸਮ ਆ ਆਪਣੀ ਝੋਨੇ ਦੀ, ਉਹ ਨਾ ਤਾਂ ਤਵੀਆਂ ਨਾਲ ਵਾਹੁੰਦੀ ਆ, ਨਾ ਰੋਟਾਵੇਟਰਾਂ ਨਾਲ ਵਾਹੁੰਦੀ ਆ, ਨਾ ਕੋਈ ਹੋਰ ਵੱਡੇ ਟਰੈਕਟਰ ਵਾਹੁੰਦੇ ਆ ਉਹਨੂੰ, ਉਹ ਉਵੇਂ ਨਿਕਲੀ ਰਹਿੰਦੀ ਆ, ਉਹ ਮੁਸੀਬਤ ਬਣਦੀ ਆ। ਅਸੀਂ ਮੰਗ ਕਰਦੇ ਆ ਕਿ ਸਰਕਾਰ ਪਰਾਲੀ ਦਾ ਪ੍ਰਬੰਧ ਆਪ ਕਰੇ, ਉਹਨੂੰ ਚੱਕਣ ਦਾ, ਉਹਨੂੰ ਗੱਠਾਂ ਬਣਾਉਣ ਦਾ ਸਰਕਾਰੀ ਤੌਰ ਤੇ ਕਰੇ, ਸਰਕਾਰ ਆਪਦੇ ਖਰਚੇ ਤੇ ਕਰੇ, ਪਰਾਲੀ ਤੋਂ ਸਾਡੇ ਕਿਸਾਨਾਂ ਨੂੰ ਨਿਜਾਤ ਦਿਵਾਵੇ। ਤੇ ਜੇ ਸਰਕਾਰ ਇਹ ਨਹੀਂ ਕਰਦੀ ਤਾਂ ਘੱਟੋ ਘੱਟ 200 ਰੁਪਇਆ ਕੁਇੰਟਲ ਸਾਨੂੰ ਮੁਆਵਜ਼ਾ ਦੇਵੇ ਝੋਨੇ ਦੇ ਨਾਲ ਹੀ। ਐ ਨਹੀਂ ਵੀ ਚਲੋ ਪਰਾਲੀ ਤੁਸੀਂ ਇਕੱਠੀ ਕਰ ਲਓ, ਵਾਹ ਲਓ, ਅਸੀਂ ਬਾਅਦ ਚ ਦੇਵਾਂਗੇ। ਜਿਵੇਂ ਜਿਵੇਂ ਝੋਨਾ ਵਿਕਦਾ, ਜਿਵੇਂ ਉਹਦੀ ਪੇਮੈਂਟ ਪੈਂਦੀ ਆ, 200 ਰੁਪਇਆ ਪ੍ਰਤੀ ਕੁਇੰਟਲ ਮਗਰ ਸਰਕਾਰ ਸਾਨੂੰ ਦੇਵੇ, ਅਸੀਂ ਝੋਨਾ ਨਹੀਂ ਫੂਕਾਂਗੇ, ਨਹੀਂ ਪਰਾਲੀ ਨੂੰ ਅੱਗ ਲਾਵਾਂਗੇ। ਸਾਡੀ ਮਜਬੂਰੀ ਆ, ਹੋਰ ਅਸੀਂ ਕਰੀਏ ਵੀ ਕੀ? ਇਹ ਕਹਿੰਦੇ ਸੁਪਰੀਮ ਕੋਰਟ ਦਾ ਫੈਸਲਾ, ਸੁਪਰੀਮ ਕੋਰਟ ਦਾ ਫੈਸਲਾ, ਕਿਸਾਨਾਂ ਤੇ ਪਰਚੇ ਪਾਵਾਂਗੇ, ਕਿਸਾਨਾਂ ਨੂੰ ਗ੍ਰਿਫਤਾਰ ਕਰਾਂਗੇ, ਉਹਨਾਂ ਨੂੰ ਜੁਰਮਾਨੇ ਲਾਵਾਂਗੇ, ਪਰ ਸੁਪਰੀਮ ਕੋਰਟ ਦਾ ਫੈਸਲਾ ਉੱਥੇ ਲਾਗੂ ਹੁੰਦਾ ਜਿੱਥੇ ਕਿਸਾਨਾਂ ਦੇ ਹਿੱਤਾਂ ਦੇ ਖਿਲਾਫ ਹੁੰਦਾ, ਉਹਨਾਂ ਦੇ ਹੱਕ 'ਚ ਨਹੀਂ ਹੁੰਦਾ। ਸੁਪਰੀਮ ਕੋਰਟ ਦੇ ਇੰਨੇ ਫੈਸਲੇ ਨਾ ਕਦੇ ਲਾਗੂ ਨਹੀਂ ਕੀਤੇ ਇਹਨਾਂ ਨੇ। ਸੁਪਰੀਮ ਕੋਰਟ ਦਾ ਫੈਸਲਾ ਵੀ ਹਾਈਵੇ ਤੇ HI ਤੇ ਕੋਈ ਵੀ ਸ਼ਰਾਬ ਦਾ ਠੇਕਾ ਨਹੀਂ ਹੋਊਗਾ, ਪਾਬੰਦੀ ਲਾਈ ਸੀ, ਥਾਂ ਥਾਂ ਖੁੱਲ੍ਹੇ ਪਏ ਨੇ, ਜਾ ਕੇ ਦੇਖ ਲਓ। ਉਦੋਂ ਸੁਪਰੀਮ ਕੋਰਟ ਦਾ ਫੈਸਲਾ ਕਿਉਂ ਨਹੀਂ ਲਾਗੂ ਕਰਾਇਆ? ਜੱਟਾਂ ਦੀ ਪਰਾਲੀ ਬਾਰੇ ਕਹਿੰਦੇ ਸੁਪਰੀਮ ਕੋਰਟ ਦਾ ਫੈਸਲਾ ਲਾਗੂ ਕਰਨਾ।